ਲਈ ਆ। ਆ ਸਾਡੇ ਖੇਤਾਂ ਕੋਲ ਦੀ ਨਹਿਰ ਜਾਂਦੀ ਆ। ਅਸੀਂ ਅੱਜ ਖੇਤ ਆਏ ਆ, ਸੁਹਾਗਾ ਮਾਰਨਾ, ਕਣਕ ਬੀਜਣੀ ਆ। ਇੱਧਰ ਦੇਖੋ ਲੋਕ ਬੀਜੀ ਜਾਂਦੇ। ਇੱਕ ਤਾਂ ਹਨੇਰੇ 'ਚ ਕਿਹੜਾ ਦੀਂਹਦਾ ਭਰਾਵਾ ਕੁਛ। ਹੁਣ ਪਤਾ ਲੱਗਦਾ ਵੀਡੀਓ ਬਣੀ ਜਾਂਦੀ ਹੈ।
ਇਹ ਤਾਂ ਦਿਹਾੜੀ ਲਾ ਦਿੰਦਾ ਸੁਹਾਗਾ ਦਾ।
ਨਿੱਕਾ ਜਿਹਾ ਦਾ ਰਾਹ ਭਰਾਵਾ।
ਇਹ ਟਾਈਮ 'ਚ ਉਹ ਹੁੰਦਾ।
ਹੈ?
ਉਹ ਹੁੰਦਾ।
ਮੈਨੂੰ ਤਾਂ ਹਜੇ ਨਹੀਂ ਦਿਸਿਆ। ਆਹ ਕੀ ਸਿਸਟਮ ਬਣਾਇਆ ਵਾ?
ਪਤਾ ਨੀ।
ਨਿੱਕਾ ਜਿਹਾ ਪੁਲ ਬਣਾਇਆ।
ਇੱਥੇ ਬਹਿ ਕੇ ਜੂਆ ਖੇਡਦੇ ਹੁੰਦੇ ਆ।
ਕਦੋਂ ਖੇਡਦੇ ਹੁੰਦੇ ਆ ਕਿ ਹਮੇਸ਼ਾ ਹੀ?
ਰਾਤ ਨੇ, ਰਾਤ ਨੂੰ ਰੋਜ਼।
ਰੋਜ਼ ਹੀ?
ਇੱਕ ਇੱਧਰ ਦਾ ਹੁੰਦਾ।
ਹੁਣ ਤੂੰ ਮੁੜ ਪਾ। ਧਿਆਨ ਨਾਲ ਭਰਾਵਾ, ਪਿੱਛੇ ਨਾ ਤਾਰ ਦੀਂ। ਚੱਲ। ਆ ਕੋਈ ਦੇਖ ਦੂਰਾ ਦੂਰਾ ਕਰਕੇ ਲਾਈ ਬੈਠਾ। ਇਹਨਾਂ ਨੇ ਦੂਜਾ ਸਫੈਦਾ ਲਾਇਆ, ਕਿਹੜਾ ਕਲੋਨ ਆ ਕਿ ਦੂਜਾ ਇਹ? ਇਹ ਦੂਜਾ ਹੀ ਆ ਕਲੋਨ, ਸਫੈਦੇ ਦੇ ਪੱਤੇ ਖੜੇ ਹੁੰਦੇ ਆ।
ਸੁਹਾਗਾ ਇੱਕ ਦਿਨ ਚ ਯਾਰ ਰੱਖਿਆ ਜਾ।
ਬੋਹੜ। ਬੋਹੜ ਆ ਕਿ ਕੀ ਆ ਆਹ? ਤਾਂ ਕੁਛ ਹੋਰ ਹੀ ਆ।
ਦੂਜੇ ਕੰਮ।
ਹੋਰ ਹੀ ਕਾਸੇ ਦਾ ਦਰਖਤ ਆ ਆਹ। ਆ ਕਿਹਦੇ ਖੇਤ ਆ ਇੱਥੇ?
ਪਤਾ ਨਹੀਂ।
ਕਿਉਂ?
ਨਹਿਰ ਦੇ ਨੇੜੇ ਪੈਂਦੇ ਆ ਵੇਲਾ।
ਫੇਰ ਕੀ?
ਵਧੀਆ ਗੱਲ। ਇੱਥੇ ਹਣੀ ਦਾ ਵੀ ਸੀਗਾ ਵਾਹਣ ਹਨਾ?
ਉਹ ਛੋਟੀਆਂ।
ਹੂੰ। ਨਹੀਂ ਨਹੀਂ, ਸੋਢੀਆਂ ਵਾਲਾ ਤਾਂ ਸੇਮ ਨਾਲੇ ਤੇ ਆ।
ਉਹ ਹੋਰ ਆ, ਇੱਕ ਹੋਰ ਆ, ਛੋਟੀਆਂ ਵਾਲਾ ਨਹੀਂ।
ਜਿਹੜਾ ਸੇਮ ਨਾਲੇ ਕੋਲੇ ਸੋਢੀਆਂ ਵਾਲਾ ਨਹੀਂ?
ਉਹ ਛੋਟੀਆਂ ਵਾਲਾ ਥੋੜੀ ਵਾਈਟ ਆ।
ਹੋਰ ਕਿਹੜਾ?
ਜਿਹੜਾ ਇੱਧਰ ਉਹ ਵਾਈਟ ਆ।
ਟਾਹਲੀ ਦੇਖ ਕਿੱਡੀ ਮੋਟੀ ਆ।
ਉਹ ਅਮਰੂਦ ਦਾ ਬੂਟਾ ਲਾਇਆ ਸੀਗਾ, ਪਤਾ ਨਹੀਂ ਕਿਹੜਾ ਪੱਟ ਗਿਆ।
ਆਪਣੇ ਰੋਹੀ ਦੇ ਵਿੱਚ ਹਾਈ ਤਾਂ ਰੌਲਾ, ਬੂਟੇ ਲਾਉਣ ਦਾ ਫਾਇਦਾ ਕੀ, ਲੋਕੀ ਪੱਟ ਕੇ ਲੈ ਜਾਂਦੇ ਆ। ਇੱਥੇ ਤਾਂ ਮੈਂ ਕਹਿੰਦੀ ਵੀ ਜੇ ਕਲੋਨ ਸਫੈਦਾ ਵੀ ਲਾਤਾ ਨਾ ਤਾਂ ਵੀ ਪੱਟ ਕੇ ਲੈ ਜਾਣਾ ਬੂਟਾ, ਤਾਂ ਸਲੋਲੀ ਸਲੋਲੀ ਆਉਂਦਾ ਪਿਆ।
ਐਂ ਮਾਰ ਲੈ ਇੱਧਰ ਹੀ, ਨੇੜੇ ਹੀ ਰੱਖ ਨਾ।
ਓਏ ਐਨੂੰ ਨੀ ਲੱਤਾਂ ਮਾਰਨਾ।
ਇੱਧਰ ਨੂੰ ਮਾਰ ਲੈ, ਇੱਧਰ ਨੂੰ ਮਾਰ, ਇੱਧਰ ਨੂੰ।
ਕਿਉਂ?
ਇੱਧਰ ਮੂਹਰੇ।
ਟਰੈਕਟਰ ਐ ਲਾਇਆ ਤਾਂ ਹੈਗਾ, ਐ ਮਾਰ ਲਓ।
ਉਹ ਐ ਕਿਵੇਂ ਪਊ ਯਾਰ?
ਆਵੇ ਇੱਥੋਂ ਦੀ ਪਿਆ ਹੋਣਾ।
ਆ ਤੂੰ ਆ ਫੜ ਮਾਰਿਆ, ਚੱਕ ਕੇ ਆਈ ਨੂੰ ਕਰ ਦੇ ਤੇ ਚੱਕ ਲਾ।
ਉਰਲੇ ਪਾਸੇ ਨੂੰ ਕਰ ਲੈ। ਚਲੋ ਜੀ।
ਕਹਿਣਾ ਖਤਰੇ ਦਾ। ਉਹ ਪੰਨ ਮਿੱਟੀ ਪਾ ਲਾ ਇਹਦੇ ਚ।
ਸੁਹਾਗਾ ਮਰੀ ਜਾਂਦੇ ਅਸੀਂ। ਐ ਕਣਕ ਬੀਜਣੀ ਆ। ਆ ਵਾਹਣ ਵਾਹ ਤਾ, ਉਹ ਪਰੇ ਬਾਸਪਤੀ ਵਾਲਾ, ਉਹਦੇ ਚ ਤਵੀਆਂ ਮਾਰਨੀਆਂ, ਇੱਧਰ ਮਾਰਨੀਆਂ, ਉਹ ਪਰਲੇ ਪਾਸੇ ਜਿਹੜਾ ਕੱਤੀ ਲਾਇਆ ਸੀ ਉਹਦੇ ਚ ਮਾਰਤੀਆਂ। ਕਹੀ ਨਹੀਂ ਲੈ ਕੇ ਆਏਗੇ, ਕਹੀ ਨਾ ਭਰ ਲੈਂਦਾ। ਕਹੀ ਤਾਂ ਲੈ ਕੇ ਹੀ ਆਉਣੀ ਸੀਗੀ।
ਉਹ ਭਰਾਵਾ, ਇੱਥੇ ਉੱਤੇ ਰੱਖ ਲਾ, ਸੌਖਾ ਰੱਖਿਆ ਜਾਊ ਮੁੜ ਕੇ। ਬਣਿਆ ਰੱਖਣਾ ਕਰਾਂਗਾ। ਇਹ ਉੱਤੇ ਰੱਖ।
ਪਾ।
ਕਰਨੇ ਆ ਕਿ ਨਹੀਂ?
ਜਾ।
ਤੇਲ ਹੁਣੇ ਚਾਹੀਦਾ ਤੈਨੂੰ?
ਹਾਂ।
ਭਾਵੇਂ ਆਖੀ ਜਾਣਾ।
ਲੈਣਾ ਇਹਦਾ ਘੰਟੇ ਚ ਵਗ ਜਾਣਾ, ਲਾ ਜਾਓ ਬਸ।
ਕਿਵੇਂ? ਹੁਣ ਤੇਲ ਲੈਣ ਜਾਣਾ? ਹਾਂ।
ਨਹੀਂ, ਉਹ ਤੇਲ ਜਿਹੜਾ ਵੱਜ ਸੀਗਾ ਪਤਾ ਨਹੀਂ ਕੱਲ ਪਿਆ ਸੀਗਾ।
ਹਾਂ, ਭਾਰ ਘੱਟ ਹੈ
ਹੂੰ।
ਹਨਾ? ਹਾਂ।
ਲਾਈਆਂ ਨਹੀਂ ਵੱਡੀਆਂ ਸਹੀ।
ਕਿਹਦਾ ਇਹ ਆਵਾਨ ਕਿਹਦਾ?
ਕਿਹੜਾ?
ਆਹਾ।
ਬੂਟੇ ਦਾ।
ਤੇ ਨਾਲੇ ਉਧਰ ਮਾਰਨਾ ਸੀ ਸੁਹਾਗਾ।
ਇਹਨੇ ਵੀ ਮਾਰਨਾ।
ਹਾਂ, ਨਹੀਂ, ਬੀਜਣੀ ਪਹਿਲਾਂ ਤੁਸੀਂ ਆ ਕਿ ਉਹਨੇ ਬੀਜਣੀ ਆ?
ਇਹਨੇ ਤਾਂ ਇਹ ਹਲ ਮਾਰ ਕੇ ਬਾਅਦ ਚ ਫੇਰ ਸੁਹਾਗਾ ਮਾਰਨਾ। ਇਹ ਤਾਂ ਊਂ ਕਰਦਾ ਪਿਆ। ਇਹ ਤਾਂ ਬਸ ਹੁਣ ਕੱਲਾ ਸੁਹਾਗਾ ਮਾਰ ਕੇ ਬੀਜ ਦੇਣੀ ਆ। ਹਲ ਮਾਰੇ ਵੀ ਅੱਗ ਵਾਰੀ ਪਹਿਲਾਂ ਵੀ ਸੁਹਾਗਾ ਮਾਰਤਾ ਸੀਗਾ।
ਤੇ ਪਹਿਲਾਂ ਉਹਦੇ ਚ ਮਾਰ ਲੈਂਦੇ।
ਹੁਣ ਲੱਗਿਆ ਪਿਆ ਸੀਗਾ।
ਮਗਰਾੜ ਪਵਾਉਣ ਵਾਲੇ ਆ। ਨਹੀਂ, ਲਾ ਦੋ ਉਹਨਾਂ ਨੂੰ ਵਿਚਾਰਿਆਂ ਨੂੰ, ਐ ਕਾਹਤੋਂ ਮਾਰਦੇ ਆ?
ਭੈੜੇ ਲੱਗਣਗੇ।
ਜਮਾ ਨਹੀਂ ਭੈੜੇ ਲੱਗ। ਸ਼ਾਰਟ ਬਣਾਉਂਗੀ।
ਆਏ ਬਣਾ ਦੇ ਨਾਲ।
ਪਰੇ ਨੂੰ ਰੱਖ, ਪਰੇ ਨੂੰ। ਪਰੇ ਨੂੰ ਰੱਖ, ਪਰੇ ਨੂੰ ਰੱਖ ਤੂੰ। ਪਰੇ ਨੂੰ ਕਰ ਹੋਰ। ਯਾਰ ਰੋਕ ਲੈ, ਰੋਕ ਲੈ। ਉਹ ਰੋਕ ਲੈ।